ਅੱਜ ਜੋ ਕਿ ਮਹੱਲਾ ਧਰਮਕੋਟ 'ਚ ਛਬੀਲ ਲਾਈ ਗਈ ਆ, ਨੌਜਵਾਨਾਂ ਵੱਲੋਂ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਲਾਈ ਗਈ ਆ। ਸਮੂਹ ਮਹੱਲਾ ਧਰਮਕੋਟ ਦੇ ਨੌਜਵਾਨਾਂ ਵੱਲੋਂ ਲਈ ਆ ਤੇ ਸਾਡਾ ਬਹੁਤ ਬਹੁਤ ਧੰਨਵਾਦ ਤੇ ਛਬੀਲ ਲਾਈ ਆ। ਬਹੁਤ ਉਤਸ਼ਾਹ ਦੇ ਨਾਲ ਕੰਮ ਕਰ ਰਹੇ ਨੇ, ਬੜੀ ਹੀ ਲਾਗਤ ਔਰ ਮਿਹਨਤ ਦੇ ਨਾਲ। ਸਵੇਰ ਦੀ ਛਬੀਲ ਚੱਲੀ ਹੈ ਨੌਂ ਵਜੇ ਦੀ, ਸ਼ਾਮ ਨੂੰ ਪੰਜ ਵਜੇ ਤੱਕ ਚੱਲਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਾਨੀ ਸੱਜਣਾ ਦਾ, ਜਿਹਨਾਂ ਜਿਨ੍ਹਾਂ ਨੇ ਦਾਨ ਭੇਜਿਆ ਆ ਬਾਹਰੋਂ, ਇੱਥੋਂ ਫਗਵਾੜਿਓਂ ਤੇ ਮਹੱਲਾ ਧਰਮਕੋਟ ਦੇ ਨੌਜਵਾਨਾਂ ਵੱਲੋਂ ਬਹੁਤ ਬਹੁਤ ਧੰਨ-
ਜਾਂਦਾ ਦੁਨੀਆ ਦੀ ਦੇਖੇ ਤਾਂ ਮੈਂ ਆਮ ਜਿਹਾ ਲੱਗਦਾ, ਪਰ ਜਦ ਤੂੰ ਮੈਨੂੰ ਦੇਖੇ ਨੀ ਮੈਂ ਖਾਜਾ ਹੋ ਜਾਂਦਾ। ਸਭ ਨੂੰ ਮਾਫੀ ਦਿੰਦਾ, ਸਭ ਨੂੰ ਮਾਫੀ ਦਿੰਦਾ, ਜਿਹੜਾ ਤੇਰੇ ਚਿਹਰੇ ਵਰਗਾ ਆ। ਮੈਨੂੰ ਲੱਗਾ ਮੈਂ ਜਾਂਦੇ ਵਰਗਾ। ਕਈ ਵਾਰੀ ਬਾਪੂ ਵਾਂਗੂ ਦੁਨੀਆਂ ਤੇ ਹੱਥ ਜਾਇਆ ਜਾਂਦਾ, ਪਰ ਹਰ ਵਾਰੀ।